ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਰਿਹਾ। ਮੇਰੇ ਕੋਲ ਆ ਤੁਸੀਂ ਦੇਖ ਰਹੇ ਹੋਵੋਗੇ, ਉਹ ਤਿੰਨ ਬੈਟਰੀਆਂ ਨੇ। ਇੱਕ ਤਾਂ ਹੈਗੀ ਐਮਰਜੈਂਸੀ ਲਾਈਟ ਤੇ ਲੱਗਣ ਵਾਲੀ ਬੈਟਰੀ ਆ, ਇਹ ਦਰਅਸਲ ਵਿੱਚ ਖਰਾਬ ਹੋ ਚੁੱਕੀਆਂ ਨੇ, ਠੀਕ ਨਹੀਂ ਹੈਗੀਆਂ। ਇਹ ਹੈ ਸੋਨੀ ਕੰਪਨੀ ਦੀ, ਉਹਨਾਂ ਨੇੜੇ ਆ ਕੇ ਦਿਖਾ ਦੇ। ਇਹ ਸੋਨੀ ਦੀ ਹੈ, ਤੁਸੀਂ ਦੇਖ ਰਹੇ ਹੋ ਸੋਨੀ ਕੰਪਨੀ ਦੀ ਹੈ। ਤੇ ਇੱਕ ਮੇਰੇ ਕੋਲ ਹੈਗੀ ਇਹ N70 camera ਜਾਂ N Soni ਦਾ ਹੀ 80 ਕੈਮਰੇ ਆ ਰਹੇ ਨੇ, ਹੈਂਡੀਕੈਮ ਨੇ, ਉਹਨਾਂ ਦੀਆਂ ਬੈਟਰੀਆਂ ਨੇ ਇਹ ਮੇਰੇ ਕੋਲ। ਤੇ ਆਹ ਬੈਟਰੀ ਵੀ ਜਿਹੜੀ ਸੋਨੀ ਕੰਪਨੀ ਦੀ ਆ, ਤੁਸੀਂ ਦੇਖ ਰਹੇ ਹੋ, ਨੇੜਿਓਂ ਦਿਖਾ ਦੇ, ਸੋਨੀ ਕੰਪਨੀ ਦੀ ਬੈਟਰੀ ਆ ਇਹ। ਇਹਨਾਂ ਨੂੰ ਅੱਜ ਖੋਲ੍ਹ ਕੇ ਦੇਖਦੇ ਆ ਇਹਨਾਂ ਦੇ ਵਿੱਚ ਕੀ ਸਾਰਾ ਸਿਸਟਮ ਹੁੰਦਾ ਏ। ਵਜ਼ਨ ਬਹੁਤ ਆ ਇਹਦੇ 'ਚ, ਥੋੜ੍ਹਾ ਵਜ਼ਨ ਘੱਟ ਆ ਇਹਦੇ 'ਚ, ਵਜ਼ਨ ਵੱਧ ਆ ਇਹਦੇ 'ਚ, ਉਦੋਂ ਵੀ ਵੱਧ ਆ। ਸਾਈਜ਼ ਆ ਦੋ ਬੈਟਰੀਆਂ ਦਾ ਇੱਕੋ ਆ, ਸੇਮ ਸਾਈਜ਼ ਆ, ਇਹਦੇ ਵਿੱਚ ਕੋਈ ਫਰਕ ਨਹੀਂ, ਪਰ ਵਜ਼ਨ ਕਾਫੀ ਆ। ਸੋ ਪਹਿਲਾਂ ਤਾਂ ਆਪਾਂ ਇਹਨੂੰ ਖੋਲ੍ਹਦੇ ਆ, ਫੈਂਟੋਨ ਕੰਪਨੀ ਦੀ ਆ ਜਿਹੜੀ, ਇਹਨੂੰ ਖੋਲ੍ਹ ਕੇ ਦੇਖਦੇ ਆ ਇਹਦੇ ਵਿੱਚ ਕੀ ਆ। ਨੇੜਿਓਂ ਦਿਖਾ ਦਿਓ ਕੀ ਕਿਸ ਤਰ੍ਹਾਂ ਦਾ ਸਿਸਟਮ ਹੁੰਦਾ ਇਹਨਾਂ ਬੈਟਰੀਆਂ ਦੇ ਵਿੱਚ। ਇਹ ਬੈਟਰੀ ਖੋਲ੍ਹਦੇ ਆ ਫੈਂਟੋਨ ਦੀ, ਇਹਦੇ 'ਚ ਵਜ਼ਨ ਘੱਟ ਆ, ਫਿਰ ਸੋਨੀ ਵਾਲੀਆਂ ਖੋਲ੍ਹਾਂਗੇ। ਇਹ ਦੇਖਦੇ ਆ ਕੀ ਹੁੰਦਾ ਸਾਰਾ ਸਿਸਟਮ। ਸੋ ਹਾਂਜੀ, ਇਹ ਖੁੱਲ੍ਹ ਗਈ ਆ, ਤੁਸੀਂ ਦੇਖੋ ਇਹ ਮੈਂ ਖੋਲ੍ਹ ਲਈ ਆ। ਫੈਂਟੋਨ ਕੰਪਨੀ ਦੇ ਵਿੱਚ ਜਿਹੜੀਆਂ ਬੈਟਰੀਆਂ ਨੇ ਉਹ ਤੁਸੀਂ ਦੇਖ ਰਹੇ ਹੋ, ਇਹ ਪੂਰਾ ਬਕਸਾ ਨਿਕਲਿਆ ਹੈ। ਇਹ ਫੈਂਟੋਨ ਕੰਪਨੀ ਸੋਨੀ ਦੇ ਕੈਮਰਿਆਂ ਤੇ ਵਰਤੇ ਜਾਣ ਵਾਲੀ ਬੈਟਰੀ ਆ। ਇਹਦੇ ਵਿੱਚ ਜਿਹੜੀਆਂ ਬੈਟਰੀਆਂ ਨੇ, ਜਿਸ ਤਰ੍ਹਾਂ ਦੀਆਂ ਸਾਡੇ ਮੋਬਾਈਲ ਦੇ ਵਿੱਚ ਬੈਟਰੀਆਂ ਹੁੰਦੀਆਂ ਨੇ, ਆਹ ਦੇਖੋ ਤੁਸੀਂ ਬਿਲਕੁਲ ਪ੍ਰੋਪਰ ਜਿਸ ਤਰ੍ਹਾਂ ਦੀਆਂ ਮੋਬਾਈਲ ਨੋਕੀਆ 3310, 3315 ਦੇ ਵਿੱਚ ਬੈਟਰੀ ਹੁੰਦੀ ਸੀ ਨਾ, ਉਹੀ ਚੀਜ਼ ਆ ਸੇਮ ਜਿਹੜੀਆਂ ਇਹਦੇ ਵਿੱਚ ਬੈਟਰੀਆਂ ਨੇ। ਤੇ ਇਹ ਇਹਨਾਂ ਦਾ ਰੇਟ ਹੁੰਦਾ ਜਿਹੜਾ, ਇਹ ਪਾਵਰਾਂ ਦੇ ਹਿਸਾਬ ਨਾਲ ਹੁੰਦਾ। ਜਦੋਂ ਅਸੀਂ ਪਾਵਰਾਂ ਦੇਖ ਕੇ ਲੈਂਦੇ ਆ ਨਾ ਵੀ ਇਹ 'ਚ ਪਾਵਰ ਵੱਧ ਆ ਤਾਂ ਉਹ ਵੱਧ ਚੱਲੂਗੀ। ਥੋੜ੍ਹਾ ਬਹੁਤਾ ਬੈਟਰੀ ਦਾ ਫਰਕ ਹੁੰਦਾ, ਵਜ਼ਨ ਦਾ ਕਾਫੀ ਫਰਕ ਹੁੰਦਾ, ਵਜ਼ਨ ਵਧਾ ਦਿੱਤਾ ਜਾਂਦਾ ਏ ਉਦੋਂ। ਉਹ ਵਜ਼ਨ ਕਿਉਂ ਵੱਧਦਾ, ਇਹ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹ ਇਹਦੇ ਚੋਂ ਨਿਕਲਿਆ ਇੱਕ ਲੋਹੇ ਦਾ ਪੱਤਾ, ਲੋਹੇ ਦਾ ਟੁਕੜਾ ਇਹ, ਇਹਦੇ ਨਾਲ ਇਹ ਵਜ਼ਨ ਵਧਾਉਂਦੇ ਨੇ ਤਾਂ ਕਿ ਲੱਗੇ ਕਿ ਬੈਟਰੀ ਬਹੁਤ ਜ਼ਿਆਦਾ ਹੈਵੀ ਆ। ਇਹ ਫੈਂਟੋਨ ਕੰਪਨੀ ਦੀ ਬੈਟਰੀ ਆ, ਸੋਨੀ ਦੇ ਕੈਮਰੇ ਤੇ ਵਰਤੇ ਜਾਣ ਵਾਲੀ। ਇਹਦੇ ਚੋਂ ਆ ਲੋਹੇ ਦਾ ਨਿਕਲਿਆ ਏ। ਅਸੀਂ ਜਦੋਂ ਖਰੀਦਦੇ ਆ ਬੈਟਰੀਆਂ, ਦੇਖਦੇ ਆ ਬਈ ਹਾਂ ਬੈਟਰੀ 'ਚ ਵਜ਼ਨ ਜ਼ਿਆਦਾ ਆ, ਹੈਵੀ ਆ, ਦੂਜੀ ਸਸਤੀ ਹੁੰਦੀ ਆ, ਉਹਦੇ ਨਾਲੋਂ ਨਿੱਗਰ ਆ ਇਹ। ਤਾਂ ਉਹਨਾਂ ਦੇ ਵਿੱਚ ਇਹ ਸਿਸਟਮ ਹੁੰਦਾ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਪੱਤਾ ਹੋਰ ਖੋਲ੍ਹਦਾ, ਇਹਦੇ ਵਿੱਚ ਤੁਹਾਨੂੰ ਬੈਟਰੀਆਂ ਵੀ ਦਿਖਾਉਣਾ ਕਿਸ ਤਰ੍ਹਾਂ ਨੇ ਫਿੱਟ, ਜੇ ਇਹ ਖੁੱਲ੍ਹ ਜੇ ਸਹੀ ਤਰੀਕੇ ਨਾਲ।
ਬੈਟਰੀਆਂ ਪੂਰੀਆਂ ਫਿਕਸ ਕਰੀਆਂ ਵੀਆਂ ਨੇ ਤੇ ਇਹਨਾਂ ਵੱਲੋਂ ਇਦਾਂ ਹੀ ਕੀਤਾ ਜਾਂਦਾ। ਇਹ ਦੇਖੋ ਤੁਸੀਂ ਕਿਸ ਤਰ੍ਹਾਂ ਫਿੱਟ ਕੀਤੀਆਂ ਵੀਆਂ ਨੇ। ਚਾਰ ਬੈਟਰੀਆਂ ਨੇ, ਇਹ ਚਾਰੇ ਤੁਹਾਨੂੰ ਦਿਖ ਰਹੀਆਂ ਹੋਣਗੀਆਂ। ਇੱਕ, ਦੋ, ਤਿੰਨ, ਚਾਰ। ਇਹ 'ਚ ਚਾਰ ਨੇ, ਚਾਰ ਤੇ ਇਹਦੇ 'ਚ ਇੰਨਾ ਕੁ ਲੋਹੇ ਦਾ ਪੱਤਾ ਇਹਦਾ ਵਜਨ ਵਧਾਉਣ ਵਾਸਤੇ, ਤਾਂ ਕਿ ਹੈਵੀ ਨਿੱਗਰ ਲੱਗੇ, ਗਾਹਕਾਂ ਨੂੰ ਲੱਗੇ ਕਿ ਸਸਤੀ ਵਾਲੀ ਨਾਲੋਂ ਇਹ ਜ਼ਿਆਦਾ ਹੈਵੀ ਆ। ਜਿਹੜੀ ਮਹਿੰਗੀ ਆ, ਇਹਦੇ 'ਚ ਪਾਵਰ ਜ਼ਿਆਦਾ ਹੋਊਗੀ, ਇਹ ਜ਼ਿਆਦਾ ਚੱਲੂਗੀ। ਪਰ ਪਾਵਰ ਕਾਹਦੀ ਹੁੰਦੀ ਆ? ਇਹ ਲੋਹੇ ਦੇ ਟੁਕੜੇ ਦੀ। ਇਹ ਹੋ ਗਿਆ ਇੱਕ। ਤੇ ਹੁਣ ਸੋਨੀ ਦੀ ਖੋਲ੍ਹਦੇ ਆ। ਸੋਨੀ ਦੀ ਬੈਟਰੀ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਹੀ। ਇਹ ਦੇਖੋ, ਇਹ ਸੋਨੀ ਦੀ ਖੋਲ੍ਹ ਲਈ ਅਸੀਂ। ਇਹਦੇ 'ਚ ਕੀ ਕੁਛ ਆ, ਇਹ ਵੀ ਤੁਹਾਨੂੰ ਦਿਖਾ ਰਿਹਾ। ਇਹਦੇ ਵਿੱਚ ਵੀ, ਇਹਦੇ 'ਚ ਸੀਗੀਆਂ ਚਾਰ, ਇਹਦੇ 'ਚ ਵੀ ਚਾਰ ਬੈਟਰੀਆਂ ਨੇ ਤੇ ਇਹਦੇ ਵਿੱਚ ਆ ਪਲੇਟ ਆ। ਤੇ ਆਹ ਦੇਖੋ ਤੁਸੀਂ, ਚਾਰ ਬੈਟਰੀਆਂ ਤੇ ਅੱਗ ਲੱਗ ਗਈ ਹੈ ਇਹਨੂੰ, ਸ਼ਾਇਦ ਥੋੜ੍ਹੀ ਬਹੁਤੀ ਜਾਨ ਹੋਊਗੀ ਇਹਦੇ ਵਿੱਚ। ਚਾਰ ਬੈਟਰੀਆਂ ਤੇ ਇੱਕ ਇਹਦੇ ਵਿੱਚ ਉਹੀ ਮੈਨੂੰ ਲੱਗਦਾ ਲੋਹੇ ਦਾ ਪੱਤਾ ਏ, ਮੈਨੂੰ ਵੀ ਉਹੀ ਲੱਗ ਰਿਹਾ। ਇਹ ਤੁਸੀਂ ਦੇਖੋ, ਇਹਦੇ ਚੋਂ ਨਿਕਲੀਆਂ ਨੇ ਚਾਰ ਬੈਟਰੀਆਂ ਤੇ ਇੱਕ ਨਿਕਲੀ ਆ ਇਹ ਪਲੇਟ ਲੋਹੇ ਦੀ। ਦੇਖੋ ਕਿੰਨੀ ਹੈਵੀ ਆ ਵਜਨ ਵਧਾਉਣ ਵਾਸਤੇ। ਇਹਦਾ ਵਜਨ ਤਾਂ ਬਹੁਤ ਘੱਟ ਸੀਗਾ ਜਿਹੜੀ ਫੈਂਟੋਨ ਕੰਪਨੀ ਚੋਂ ਨਿਕਲੀ ਆ, ਤੇ ਸੋਨੀ ਦੇ ਵਿੱਚ ਵਜਨ ਜ਼ਿਆਦੇ। ਸਾਨੂੰ ਲੱਗਦਾ ਸੋਨੀ ਦੀਆਂ ਬੈਟਰੀਆਂ ਓਰੀਜਨਲ ਜਿਹੜੀਆਂ ਉਹ ਜ਼ਿਆਦਾ ਨਿੱਗਰ ਨੇ, ਉਹ ਵਧੀਆ ਚੱਲਦੀਆਂ ਹੋਣਗੀਆਂ। ਸੋ ਇਹਦੇ ਵਿੱਚੋਂ ਆਹ ਨਿਕਲਿਆ। ਸੋ ਇੱਕ ਬੈਟਰੀ ਇਹ ਪਈ ਆ, ਇਹ ਪਤਾ ਨਹੀਂ ਵੀ ਕਿੱਦਾਂ ਸਹੀ ਆ ਜਾਂ ਇਹ ਕਿੱਦਾਂ ਚੱਲਦੀ ਆ, ਇਹਨੂੰ ਹਾਲੇ ਨਹੀਂ ਭੰਨਾਂਗੇ। ਫਿਲਹਾਲ ਤੁਹਾਨੂੰ ਦੋ ਬੈਟਰੀਆਂ ਦਿਖਾਈਆਂ ਨੇ। ਇੱਕ ਤਾਂ ਹੈਗੀ ਆ ਸੋਨੀ ਦੀ, ਸੋਨੀ ਦੇ ਵਿੱਚੋਂ ਵੀ ਉਹ ਬੈਟਰੀਆਂ ਚਾਰ ਨਿਕਲੀਆਂ ਨੇ। ਇਹ ਦੇਖੋ ਤੁਸੀਂ, ਹਾਲੇ ਵੀ ਜਾਨ ਹੈਗੀ ਆ ਇਹਨਾਂ ਦੇ ਵਿੱਚ। ਤੇ ਇੱਕ, ਦੋ, ਦੋ, ਤਿੰਨ, ਆ ਚਾਰ, ਚਾਰ ਬੈਟਰੀਆਂ ਇਹ ਚੋਂ ਨਿਕਲੀਆਂ ਨੇ ਤੇ ਪੰਜਵਾਂ ਨਿਕਲਿਆ ਇਹ ਲੋਹੇ ਦਾ ਟੁਕੜਾ, ਪਲੇਟ ਇੱਕ ਪੂਰੀ ਹੈਵੀ ਨਿੱਗਰ ਪਲੇਟ, ਬੈਟਰੀ ਨਾਲੋਂ ਵੀ ਜ਼ਿਆਦਾ ਨਿੱਗਰ ਹੈ ਇਹ ਦੇਖਿਆ ਜਾਵੇ। ਆ ਦੇਖੋ, ਮੈਂ ਸੁੱਟ ਕੇ ਦਿਖਾਉਣਾ, ਇਹ ਲੋਹੇ ਦੀ ਪਲੇਟ ਤੇ ਬੈਟਰੀ ਆ, ਦੇਖ ਲਓ। ਤੇ ਹੁਣ ਫੈਂਟੋਨ ਕੰਪਨੀ ਦੀ ਜਿਹੜੀ ਖੋਲ੍ਹੀ ਸੀ, ਉਹਦੇ 'ਚ ਦੇਖ ਲਓ ਤੁਸੀਂ, ਉਹਦੇ 'ਚ ਕੈ ਬੈਟਰੀਆਂ ਨੇ। ਇੱਕ ਵਾਰ ਮੈਂ ਦਿਖਾ ਤਾਂ ਦਿੱਤਾ, ਪੱਤਾ ਸਾਈਡ ਤੇ ਪਾਇਆ ਵਾ ਤੀ, ਸੋਨੀ ਦੇ ਵਿਚਕਾਰ ਸੀਗਾ ਪੱਤਾ ਜਿਹੜਾ ਲੋਹੇ ਦਾ ਪਾਇਆ ਵਾ ਸੀਗਾ ਪਲੇਟ ਜੀ। ਤੇ ਇਹਦੇ 'ਚ ਵੀ ਦਿਖੇ ਰਹੀਆਂ ਨੇ, ਇੱਥੋਂ ਚਾਰ ਬੈਟਰੀਆਂ ਨੇ, ਇਹ ਦਿਖਾ ਦੀਂ ਬੇਟੇ, ਇੱਕ, ਦੋ, ਤਿੰਨ, ਚਾਰ। ਸੋ ਇਹ ਪਾਗਲ ਬਣਾਇਆ ਜਾਂਦਾ ਹੈ ਇਦਾਂ ਤੇ ਸਾਡੇ ਲੋਕਾਂ ਦੀ ਲੁੱਟ ਕੀਤੀ ਜਾਂਦੀ ਆ। ਫੋਟੋਗ੍ਰਾਫਰ ਵੀਰ ਜਿਹੜੇ ਕੈਮਰਾਮੈਨ ਨੇ, ਉਹ ਅਕਸਰ ਇਹੀ ਸੋਚ ਕੇ ਬੈਟਰੀ ਲੈਂਦੇ ਨੇ, ਉਹਦਾ ਵਜਨ ਦੇਖ ਲੈਂਦੇ ਨੇ ਕਿ ਨਿੱਗਰ ਆ, ਇਹ ਜ਼ਿਆਦਾ ਸਮਾਂ ਲਾਊਗੀ, ਜ਼ਿਆਦਾ ਵਧੀਆ ਏ।
ਪਰ ਉਹਦੇ ਵਿੱਚ ਹੁੰਦਾ ਕੁਛ ਨਹੀਂ, ਪਲੇਟਾਂ ਉਹੀ ਚਾਰ ਨੇ। ਤੇ ਹੋ ਸਕਦਾ ਕੰਪਨੀ ਦਾ ਥੋੜ੍ਹਾ ਬਹੁਤਾ ਬੈਟਰੀਆਂ ਦਾ ਫਰਕ ਹੋਵੇ, ਜਿਹੜੀਆਂ ਬੈਟਰੀਆਂ ਨੇ ਉਹ ਵਧੀਆ ਹੋਣ, ਪਰ ਜਿਹੜੀਆਂ ਇਹ ਲੋਹੇ ਦੀਆਂ ਪਲੇਟਾਂ ਪਾਈਆਂ ਜਾਂਦੀਆਂ ਨੇ, ਇਹਨਾਂ ਨਾਲ ਇਹ ਵਜ਼ਨ ਆ ਜਿਹੜਾ ਵਧਾਇਆ ਜਾਂਦਾ ਏ। ਸੋ ਇਹ ਫੈਂਟੋਨ ਕੰਪਨੀ ਦੀ ਆ, ਇਹ ਖੁੱਲ੍ਹ ਨਹੀਂ ਰਹੀ। ਜੇ ਖੁੱਲ੍ਹ ਜੇ ਇਹਦੇ ਵਿੱਚੋਂ ਵੀ ਦਿਖਾ ਦਈਏ ਵੀ ਇਹ 'ਚ ਇੰਨਾ ਵਜ਼ਨ ਕਿਉਂ ਆ ਤੇ ਕਿਹੜੀ ਕੰਪਨੀ ਦੀ ਆ ਇਹ। ਇਹਨੂੰ ਖੋਲ੍ਹ ਕੇ ਇੱਕ ਵਾਰ ਦੇਖਦੇ ਹਾਂ ਜੀ ਖੋਲ੍ਹ ਕੇ। ਸੋ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਬੈਟਰੀ ਪਾਟ ਵੀ ਗਈ ਆ ਇੱਕ, ਚਾਕੂ ਗਲਾ ਦੇਖ ਲਓ, ਇਹ ਸੇਮ ਹੀ ਨੇ, ਉਹੀ ਸਾਈਜ਼, ਉਹੀ ਸਭ ਸਾਰਾ ਸਿਸਟਮ। ਤੇ ਕੰਪਨੀ ਦੇਖੀਏ ਜੇ ਇਹਦੇ ਤੇ ਕੋਈ ਲਿਖਿਆ ਹੋਇਆ, ਕੰਪਨੀ ਫਿਲਹਾਲ ਦਿਖਾਈ ਨਹੀਂ ਦੇ ਰਹੀ, ਸੇਮ ਹੀ ਆ। ਸੋ ਸਾਡੇ ਲੋਕਾਂ ਨੂੰ ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਪਾਗਲ ਏ ਬਣਾਇਆ ਜਾਂਦਾ ਹੈ ਸਾਨੂੰ। ਕੰਪਨੀਆਂ ਲੁੱਟਣ ਦੇ ਲਈ ਨਵੇਂ ਨਵੇਂ ਕੰਮ ਨੇ ਜਿਹੜੇ ਉਹ ਤੋਰਦੀਆਂ ਰਹਿੰਦੀਆਂ ਨੇ। ਫਿਲਹਾਲ ਅਜਿਹੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਜੀ।